ਟਰਾਲੀ ਦੇ ਉੱਤੇ ਯਾਨੀ ਕਿ ਬੂਫਰ ਲਾਏ ਹੋਏ ਆ, ਐਂਪ ਵਗੈਰਾ ਲੱਗਾ ਹੋਇਆ ਨਾਲ।
ਹਾਂ,
ਇਹ ਲਾ ਕੇ ਸਣੇ ਕੈਨੇਡਾ ਲੈ ਜਾਣੀ ਟਰਾਲੀ ਇਹ ਬਾਈ ਹੁਣਾਂ ਨੇ। ਟਰਾਲੀ ਬਹੁਤ ਸੋਹਣੀ ਤਿਆਰ ਕੀਤੀ ਹੋਈ ਆ, ਮੋਡੀਫਿਕੇਸ਼ਨ ਬਹੁਤ ਸੋਹਣੀ ਹੋਈ ਹੈ ਟਰਾਲੀ ਦੀ। ਟਰੈਕਟਰ ਦੇ ਉੱਤੇ ਮੂਹਰਲੀ ਸਾਈਡ ਵੀ ਇਹ ਟਰੈਕਟਰ, ਇਹ ਵੀ ਕੈਨੇਡਾ ਜਾਣਾ ਵਾ। ਮੈਸੀ ਟਰੈਕਟਰ
ਪੁਰਾਣਾ ਭਾਈ
ਦੋ ਸੌ ਇਕਤਾਲੀ ਗੋਲ ਸ਼ੇਪ ਦੇ ਵਿੱਚ ਜਿਹੜੇ ਆਉਂਦੇ ਆ, ਹੁਣ ਦੁਬਾਰਾ ਆਉਣ ਲੱਗ ਗਏ ਇਹ, ਪਹਿਲਾਂ ਵਿੱਚ ਜੇ ਬੰਦ ਹੋ ਗਏ ਸੀ ਇਹ।
ਆਪਣੇ ਮੰਨਦਾ।
ਇਹ ਆਰਡਰ ਦੇ ਉੱਤੇ ਦੇਣਾ ਬਣਵਾ ਬਣਦਾ, ਇਹ ਆਰਡਰ ਦੇ ਕੇ ਬਣਵਾਉਣਾ ਪੈਂਦਾ, ਪਹਿਲਾਂ ਦੱਸਣਾ ਪੈਂਦਾ, ਜਾਣੀ ਕਿ ਹਫ਼ਤਾ ਕੁ ਫੇਰ ਇਹ ਟਰੈਕਟਰ ਆਪਾਂ ਨੂੰ ਮਿਲ ਜਾਂਦਾ।
ਹਾਂ,
ਪੰਜਾਬ ਦੇ ਵਿੱਚ ਨਹੀਂ ਆਉਂਦੇ ਹੈਗੇ, ਪੰਜਾਬ ਤੋਂ ਬਾਹਰ ਇਹ ਰਾਜਸਥਾਨ ਹਰਿਆਣੇ ਵਾਲੇ ਪਾਸੇ 'ਤੇ ਆਉਂਦੇ ਆ।
ਰਾਤ
ਅਤੇ ਪੰਜਾਬ ਦੇ ਵਿੱਚ ਹਫ਼ਤਾ ਕੁ ਪਹਿਲਾਂ ਦੱਸਣਾ ਪੈਂਦਾ, ਫੇਰ ਟਰੈਕਟਰ ਆਪਾਂ ਨੂੰ ਮਿਲ ਜਾਂਦਾ ਗੋਲ ਸ਼ੋਅ ਦੇ ਵਿੱਚ।
ਇਹ ਪੰਤਾਲੀ, ਉਹ ਪੈਂਤੀ ਸੀ, ਪੰਤਾਲੀ
ਜਿਵੇਂ ਪਹਿਲਾਂ ਦਸ ਪੈਂਤੀ ਜਾਂ ਇਕੱਲਾ ਪੈਂਤੀ ਆਉਂਦਾ ਸੀ ਨਾ, ਕੰਨਾਂ ਦੇ ਕੰਨ ਜਿਹੜੇ ਮਗਰਾੜ ਸੀ, ਕੰਨਾਂ ਵਾਂਗੂ ਆਉਂਦੇ ਹੁੰਦੇ ਸੀ ਗੋਲ, ਅਤੇ ਪਰ ਇਹ ਹੁਣ ਗੋਲ ਸ਼ੋਅ ਦੇ ਵਿੱਚ ਦੋ ਸੌ ਇਕਤਾਲੀ ਆਉਂਦਾ, ਪਰ ਇਹਨਾਂ ਨੇ ਡਬਲ ਇਹ ਇਹਦਾ ਕੀਤਾ ਹੈ ਡਬਲ ਕਲੱਚ ਦੇ ਵਿੱਚ। ਬਾਕੀ ਟਰਾਲੀ ਦੇਖ ਲਓ, ਇਹ ਸਣੇ ਟਰੈਕਟਰ ਟਰਾਲੀ ਕੈਨੇਡਾ ਜਾਣਾ ਸਪੀਕਰ ਸਪੂਕਰ ਲਾ ਕੇ।
ਗਿਆਰਾਂ ਬਾਰਾਂ ਫੁੱਟ
ਤਾਂ ਲਿਖਿਆ ਸਰਦਾਰ ਮਹਿੰਗਾ ਸਿੰਘ ਜੀ ਸਿੱਧੂ, ਕੌਂਕੇ ਕਲਾਂ ਤੋਂ, ਤਹਿਸੀਲ ਜਗਰਾਉਂ। ਇਹ ਆਪਣੇ ਬਾਪੂ ਜੀ ਜਿਨ੍ਹਾਂ ਨੇ ਲੈ ਕੇ ਜਾਣਾ ਕੈਨੇਡਾ ਦੇ ਵਿੱਚ। ਥੋੜਾ ਕਿਵੇਂ ਵਿਚਾਰ ਬਣਿਆ ਜੀ ਫਿਰ ਲੈ ਕੇ ਜਾਣ ਦਾ ਬਾਹਰ, ਵੀ ਕੈਨੇਡਾ 'ਚ ਇਹੋ ਜਿਹਾ ਕੁਛ ਲੈ ਕੇ ਜਾਈਏ? ਲੋਕ ਉਹ ਲੈ ਕੇ ਬਹੁਤ ਜਾਂਦੇ ਆ ਨਾ ਕੈਨੇਡਾ 'ਚ ਨਾ, ਇਹੋ ਜਿਹਾ ਕੁਛ ਚੀਜ਼ ਲੈ ਕੇ ਬਹੁਤ ਜਾਂਦੇ ਆ ਨਾ।
ਸਾਡੇ ਅੱਗੇ ਸੰਦ ਬਹੁਤ ਆ ਉੱਥੇ। ਹਾਂ, ਉੱਥੇ ਸਾਡੇ ਅੱਗੇ ਜੀਪਾਂ ਤੇ ਪੰਜਾਹ ਦਾ ਤੇ ਫਾਰਮ, ਸਾਰੇ ਟਰੈਕਟਰ ਉੱਥੇ।
ਅੱਛਾ, ਲੈ ਕੇ ਬਹੁਤ ਜਾਂਦੇ ਲੋਕ ਨਾ ਉੱਥੇ, ਨਗਰ ਕੀਰਤਨਾਂ ਦੇ ਉੱਤੇ ਵੀ ਕਰਦੇ ਆ ਨਾ।
ਹਾਂ, ਫਿਰ ਤੰਦੂਰ, ਰੋਟੀਆਂ ਪਕਾਉਣ ਵਾਲੇ, ਫਿਰ ਕਨਾਤਾਂ ਜਿਹੜੀਆਂ ਲਾਉਣ ਵਾਲੀਆਂ, ਸਭ ਇੱਥੋਂ ਜਾਂਦਾ।
ਅੱਛਾ, ਲੈ ਕੇ ਤਾਂ ਬਹੁਤ ਜਾਂਦੇ ਆ। ਆਹ ਫਿਰ ਟਰਾਲੀ ਕਿੱਥੋਂ ਬਣਵਾਈ ਆ ਇਹ?
ਇਹ ਮੋਗੋ ਵੀ ਆ ਤੋਂ ਆਈ ਸੀ, ਜਿਹੜੀ ਵੱਡੀ ਛੋਟੀ ਆ ਗੱਡੀ ਵੀ ਉੱਥੇ।
ਜਸਵਿੰਦਰ ਐਗਰੋ ਇੰਡਸਟਰੀ ਮੋਗੇ ਵਾਲੇ। ਅੱਛਾ, ਇਹ ਫਿਰ ਵੀਰੇ ਹੁਣੀ ਕਹਿੰਦੇ ਵੀ ਲੈ ਕੇ ਆਇਓ ਨਾਲ, ਕਿ ਜਾਂ ਆਪਣਾ ਹੀ ਸ਼ੌਂਕ ਬਣਿਆ ਇਹ?
ਆਪਣਾ ਹੀ ਆਪਣਾ, ਜਿੱਧਰ ਮੈਂ ਗਿਆ ਉਧਰ ਹੀ ਜਾਓ।
ਜਾਣੀ ਕਿ ਆਪਣੀ। ਅੱਛਾ, ਇਹ ਇਹ ਫਿਰ ਇਹਦਾ ਪਰਮਿਸ਼ਨ ਆਪਾਂ ਨੂੰ ਅਲੱਗ ਲੈਣੀ ਪਊ ਟਰਾਲੀ ਟਰੂਲੀ ਸਾਰੀ ਨਾਲ, ਹਨਾ?
ਨਹੀਂ, ਪਾਣੀ ਵਾਲੇ ਤੇ
ਅੱਛਾ, ਸ਼ਿਪ ਤੇ ਹੀ ਜਾਊਗੀ ਨਾਲ ਇਹ ਸਣੇ।
ਆਹ ਟਰਾਲੇ ਦਾ ਰੇਟ ਹੈ,
ਅੱਛਾ,
ਟਰਾਲੇ 'ਤੇ ਕਿੰਨਾ ਮਰਜ਼ੀ ਸਮਾਨ ਪਾ ਦੇ, ਹੋਰ ਕਿਸੇ ਦਾ ਹੀ ਪਾ ਸਕਦੇ।
ਠੀਕ ਹੈ ਠੀਕ ਹੈ।
ਲੁਧਿਆਣੇ ਬੰਦਾ ਹੈਗਾ ਆਪਣਾ ਏਜੰਟ,
ਅੱਛਾ, ਯਾਨੀ ਕਿ ਉਹਨਾਂ ਨੇ ਸਾਰਾ ਕੁਝ ਕਰਾ ਕੇ ਦੇ ਦੇਣਾ।
ਉਹਨੇ ਕਰਾ ਕੇ ਦੇਣਾ। ਆਪਾਂ ਤੁਹਾਨੂੰ ਸਮਾਨ ਛੱਡ
ਐਂ ਆਹ ਡੈਕ ਡੁੱਕ ਵਗੈਰਾ ਲੱਗਾ ਹੋਇਆ ਸਾਰਾ, ਇਹ ਕਰੰਟ ਉਹਦੇ ਨਾਲ ਸਾਰਾ ਲਾ ਕੇ ਉਹ ਸਾਰਾ ਉਹਦੇ ਨਾਲ ਉਹ ਵੀ ਉਹ ਵੀ ਉਹ ਵੀ ਚੱਲ, ਉਹਦਾ ਸਾਰਾ ਸਿਸਟਮ ਇਕੱਠਾ ਬੱਕਰਾ ਕੀਤਾ ਹੋਇਆ।
ਹਾਂ ਲੱਗਾ ਇੱਥੇ, ਉਹਦਾ ਡੈਕ ਅੱਡ ਹੈ, ਉਹਦਾ ਅੰਦਰ ਪਿਆ ਡੈਕ, ਉਹ ਇਹਦੇ ਨਾਲ ਚਲਾ ਲੈ।
ਹੂੰ, ਹਾਂ, ਨਾਲ ਲੱਗ ਜਾਣਾ, ਤਾਰਾਂ ਲਾ ਕੇ ਚੱਲ ਪਊਗਾ ਨਾਲ, ਐਂਪ ਵਗੈਰਾ ਸਾਰਾ ਫਿਟਿੰਗ ਵਗੈਰਾ ਸਾਰੀ ਹੋਈ ਹੋਈ ਆ।
ਹਾਂ,
ਸੋਹਣੀ ਬਹੁਤ ਬਣਾਈ ਹੋਈ ਆ।
ਆਹੋ, ਫਿਰ
ਲੋਕ ਕਰਾਹ ਕਰੂ ਬਹੁਤ ਪਾਉਂਦੇ ਆ ਉੱਧਰ ਹਨਾ, ਜਿਵੇਂ ਚਲੋ ਬਰਫ਼ ਬੁਰਫ ਜ਼ਿਆਦਾ ਚਲੋ ਪੈ ਜਾਂਦੀ ਹੈ ਨਾ।
ਫਿਰ ਸ਼ੌਂਕ ਉਹ ਤਾਂ ਫਿਰ ਪੈਸੇ ਆਮ ਹੀ ਸ਼ੌਂਕ ਹੈ।
ਹਾਂ,
ਔਰ ਬੋਣਾ ਤਾਂ ਕੀ ਇਹਨਾਂ ਨੇ ਉੱਥੇ।
ਉਹੀ ਨਾ ਵੀ ਕਰਾਹ ਕਰੂ ਬਸ ਮਾਰ ਕੇ ਜੋ ਕੀ ਕਹਿੰਦੇ ਨੇ, ਜ਼ਿਆਦਾ ਜਾਂ ਜਿਵੇਂ ਨਗਰ ਕੀਰਤਨ ਦੇ ਉੱਤੇ, ਜਾਂ ਜਿਵੇਂ ਵੀ ਮੰਨ ਲਓ ਬਰਫ਼ ਬੁਰਫ ਜ਼ਿਆਦਾ ਪੈਂਦੀ ਆ, ਉਹ ਕਰਾਹ ਜਿਹੇ ਖਿੱਚਣ ਲੱਗ ਜਾਂਦੇ ਨੇ।
ਹਾਂ ਨਹੀਂ ਨਹੀਂ ਨਗਰ ਕੀਰਤਨ ਜਾਂ ਸੁਣੋ ਸੁਣਾ ਠਾ ਲਓ।
ਹਾਂ, ਉਹੀ ਆ, ਬਰਫ਼ ਵਗੈਰਾ ਸੋਹਣੀ ਪਰ।
ਨਹੀਂ ਉਹ ਨਹੀਂ ਚੜ੍ਹ ਕੇ ਲਾ ਦੇ ਜਿਹਦੇ ਫੰਕਸ਼ਨ ਉੱਥੇ ਲੋਕਾਂ ਦਾ ਪੁੱਬ ਜੀ ਵਰਤਾਓ ਬਹੁਤ ਆ।
ਹੂੰ। ਹਾਂਜੀ, ਉਹ ਤਾਂ ਹੈਗਾ ਹੀ ਆ, ਅਗਲੇ ਤਾਂ ਕਹਿੰਦਾ ਵੀ ਮਸਾਂ ਦਾ ਮਾਹੌਲ ਬਣਦਾ ਵਿਆਹ ਵਾਲਾ, ਤੇ ਵਿਆਹ ਵੂਹ ਸ਼ਾਦੀਆਂ ਦੇ ਉੱਤੇ, ਉੱਥੇ ਤਾਂ ਮੌਕੇ ਦੇ ਉੱਤੇ ਮਸਾਂ ਦਾ ਇਕੱਠੇ ਹੋਣਾ ਹੁੰਦਾ ਵੀ ਦੋ ਦੋ ਚੌਂ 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 ਮਹੀਨਿਆਂ ਬਾਅਦ।
ਇੱਥੇ ਹੈ ਨਹੀਂ। ਹਾਂ, ਇੱਥੇ ਇੱਥੇ ਵੀ ਹੈ ਆਪਣੇ।
ਹਾਂਜੀ, ਦੋ ਚੌਂ ਚੌਂ ਮਹੀਨਿਆਂ ਬਾਅਦ।
ਆ ਆਪਣੇ ਦਾ ਸੜਦੇ ਆ, ਕਹਿੰਦੇ ਇਹਨੇ ਕਿਉਂ ਲੈ ਆਂਦਾ।
ਇਹਦਾ ਪੁੱਛਿਆ ਲੈ ਲੂ ਕੇ ਜਾਣ ਦਾ ਖਰਚਾ ਖੁਰਚਾ ਕਿੰਨਾ ਕੁ ਪਊਗਾ?
ਪੱਚੀ ਸੌ ਡਾਲਰ, ਪੱਚੀ ਕੁ ਹਜ਼ਾਰ ਡਾਲਰ ਆ ਜਾਂਦਾ।
ਅੱਛਾ, ਪੱਚੀ ਕੁ ਹਜ਼ਾਰ ਡਾਲਰ ਖਰਚਾ ਸਾਰਾ ਪਊਗਾ ਸ਼ਿਪ ਰਾਹੀਂ ਜਾਣ ਦਾ।
ਹਾਂ, ਟਰਾਲੇ ਦਾ ਉੱਤੇ ਸਮਾਨ ਜਿੰਨਾ ਮਰਜ਼ੀ ਲੈ।
ਆਹ ਇੱਕ ਟਰਾਲੇ ਦਾ, ਇੱਕ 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 ਟਰਾਲੇ ਦਾ ਪੈ ਜਾਣਾ, ਜਾਣੀ ਕਿ ਸਮਾਨ ਜਿੰਨਾ ਮਰਜ਼ੀ ਲੈ ਜਾਓ।
ਹਾਂ ਹਾਂ ਹਾਂ, ਜਿੰਨਾ ਮਰਜ਼ੀ।
ਬਹੁਤ ਸੋਹਣਾ ਬਣਾਇਆ ਹੋਇਆ ਬਾਈ ਸਰਦਾਰ ਮਹਿੰਗਾ ਸਿੰਘ ਜੀ ਸਿੱਧੂ ਲਿਖ ਕੇ ਉੱਤੇ ਮੋਬਾਈਲ ਨੰਬਰ ਵੀ ਲਿਖਿਆ ਹੋਇਆ। ਕੈਨੇਡਾ ਦੇ ਵਿੱਚ ਲੈ ਕੇ ਜਾਣਾ ਇਹਨਾਂ ਨੇ, ਇਹ ਕੌਂਕੇ ਕਲਾਂ ਤੋਂ ਨਹੀਂ ਇਹਨਾਂ ਨੇ ਲੈ ਕੇ ਜਾਣਾ। ਸਪੀ ਪਹਿਲਾਂ ਵੀ ਹੈਗੇ ਉੱਥੇ?
ਅੱਗੇ ਵੀ ਹੈਗੇ ਆ। ਹਾਂ ਹਾਂ, ਪਹਿਲਾਂ ਵੀ ਹੈਗੇ ਨੇ। ਨੈਟ ਤੇ ਨੈਟ ਤੇ ਕੱਢ ਲਾ ਜਾਂਦਾ ਜਰਨੈਲ ਦਾ ਨਾਮ ਲੈ ਕੇ।
ਅੱਛਾ, ਜਰਨੈਲ ਦਾ ਨਾਂ ਭਰ ਕੇ ਨਿਕਲ ਆਉਂਦਾ ਆਪਣਾ ਪਹਿਲਾਂ।
ਹਾਂ, ਪਲਕਨ ਕੰਪਨੀ, ਪਲਕਨ ਵਾਲਿਆਂ ਦੀ।
ਅੱਛਾ, ਪਹਿਲ ਕਨਾਲਾਂ ਦੇ ਉੱਥੇ ਫਿਰ।
ਹਾਂ,
ਅੱਛਾ, ਉਹ ਠੀਕ ਆ, ਖੇਤੀ ਦਾ ਕੰਮ ਨਾਲ ਕਰਨ ਨੂੰ ਮਾੜਾ ਮੋਟਾ।
ਪੈਲੀ ਬਹੁਤ ਲਈ ਆ।
ਠੀਕ ਹੈ।
ਅੱਜ ਮੈਂ ਤੈਨੂੰ ਫੜ ਕੇ
ਉੱਥੇ ਖੇਤੀ ਦਾ ਕੰਮ ਕੁਮ ਕਰਨ ਵਾਸਤੇ ਬਾਈ ਹੁਣਾਂ ਨਾਲ ਲਿਆ ਹੋਇਆ ਸਾਰਾ।
ਆਹ ਦੇ ਪਲਕਨ ਗਾਰਡਨ ਹੈ।
ਟਰਾਲੀ ਦੇ ਉੱਤੇ ਇੱਧਰੋਂ ਚੜ੍ਹਨ ਨੂੰ ਪੌੜੀ ਪੂੜੀ ਵਗੈਰਾ ਨਾਲ ਲਾਈ ਹੋਈ ਆ ਉਵੇਂ ਤੇ ਅੰਦਰ ਲਾਈ ਹੋਈ ਆ। ਬਾਕੀ ਆਹ ਅੰਦਰੋਂ ਸਾਈਡ ਜੰਗਲਾ ਵਗੈਰਾ ਅੰਦਰ, ਜਿਵੇਂ ਬੈੱਡ ਵਾਲਾ ਸਿਸਟਮ ਕੋਲੀ ਕਹਿ ਦਈਏ।
ਆਹ ਦੇ ਆਹ ਕੰਪਨੀਆਂ
ਅੱਛਾ, ਆਹ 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 ਕੰਪਨੀ ਆ ਫਲਕਨ।
ਪਲਕਨ ਵਾਲੀ, ਸਾਰੇ ਅਮਰੀਕਾ, ਯੂ ਐਸ ਏ ਸਾਰੇ ਜਾਂਦੇ
ਹੂੰ, ਇਹ ਨਾਲ ਲੈ ਕੇ ਜਾਣਾ, ਇਹ ਸਾਰਾ ਸਿਸਟਮ ਆ।
ਉੱਥੇ। ਤੇ ਆ ਮਗਰ ਘਰ ਆ ਦੇ ਦਿਖਾ ਦਿੰਦਾ, ਆਹ ਦੇ ਲੱਗੇ
ਅੱਛਾ ਅੱਛਾ, ਉੱਥੇ ਠੀਕ ਆ, ਇੱਦਾਂ ਲਾਉਂਦੇ ਆ ਐਂ ਕਰਕੇ ਸਾਰਾ।
ਆ ਮਗਰ ਘਰ ਆ, ਮੂਹਰੇ ਵਿਆਹ ਨੂੰ ਲਾਏ ਸੀ।
ਵਿਆਹ ਵਿਆਹ ਸ਼ਾਦੀਆਂ ਨੂੰ ਐਂ ਲਾਉਂਦੇ ਆ ਉੱਥੇ, ਇੱਦਾਂ ਇੱਦਾਂ ਐਂ ਕਰਕੇ ਲਾਇਆ ਹੋਇਆ। ਜਿਵੇਂ ਆਪਣੇ ਪਹਿਲਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿਵੇਂ ਪੰਜਾਬ ਚ ਲਾਉਂਦੇ ਹੁੰਦੇ ਸੀ ਮੰਜੇ ਮੰਜੇ ਜੋੜ ਕੇ, ਜਾਂ ਜਾਂ ਜਿਵੇਂ ਅੱਜ ਕੱਲ੍ਹ ਆਪਾਂ ਭੋਗਾਂ ਦੇ ਉੱਤੇ ਨੀ ਲਾਉਂਦੇ, ਜਿਵੇਂ ਆਪਣੇ ਜਦੋਂ ਆਪਾਂ ਕੋਈ ਆਪਣੇ ਅਖੰਡ ਪਾਠ ਕਰਵਾਉਂਦੇ ਹਾਂ, ਜਿਵੇਂ ਮੰਜੇ ਜੋੜ ਕੇ ਕੋਠੇ ਦੇ ਉੱਤੇ ਲਾਉਂਦੇ ਆ, ਉਵੇਂ ਉੱਥੇ ਕੈਨੇਡਾ ਦੇ ਵਿੱਚ ਹੁਣ ਲੱਗਦੇ ਆ ਜੀ।
ਹਾਂ, ਮੰਜੇ ਵੀ ਇੱਥੋਂ ਗਏ ਆ, ਮੰਜੇ ਵੀ ਇੱਥੋਂ ਗਏ ਆ।
ਮੰਜੇ ਵਗੈਰਾ ਵੀ ਲੈ ਕੇ ਗਏ ਆ। ਬਾਕੀ ਆ ਵਗੈਰਾ ਵਗੈਰਾ, ਆਹ ਬੈੱਡ ਵਗੈਰਾ ਡਾਲਾ ਖੁੱਲ੍ਹਦਾ ਕੀਤਾ ਹੋਇਆ, ਬਹੁਤ ਸੋਹਣਾ ਵਾ। ਆਹ ਇਹਦੇ ਨਾਲ ਖੁੱਲ੍ਹ ਜਾਣਾ, ਜਿਵੇਂ ਆਪਾਂ ਖੁੱਲ੍ਹਦਾ ਵਾ, ਥੋੜ੍ਹਾ ਨਵਾਂ ਕਰਕੇ ਨਾ ਹੁਣ ਰੰਗ ਰੁੰਗ ਲੈ ਜਾਊਗਾ ਉੱਧਰ ਹੁਣ ਇਹ। ਬਾਕੀ ਸ਼ਿਪ ਰਾਹੀਂ ਜਾਣਾ, ਪੱਚੀ ਕੁ ਹਜ਼ਾਰ ਡਾਲਰ ਟਰੈਕਟਰ ਸਾਣੇ ਟਰਾਲੇ ਸਾਣੇ ਸਾਣਾ ਦੱਸਿਆ ਹੋਇਆ ਵਾ।
ਜੇ ਕਿਸੇ ਨੇ ਭੇਜਣਾ ਤਾਂ ਭੇਜ ਦਾਂਗੇ।
ਚੀਜ਼ ਬਾਕੀ ਸੋਹਣੀ ਬਣਾਈ ਹੈ। ਬਾਕੀ ਮਹਿੰਗਾ ਸਿੰਘ ਜੀ ਲਿਖਤਾ ਜਿਹੜਾ ਐ ਨਾਲ ਨਾਂ ਲਿਖ ਕੇ ਵਧੀਆ ਵਧੀਆ ਸਮਾਂ ਦੀ ਸੋਹਣਾ ਲੱਗਦਾ ਮਹਿੰਗਾ ਸਿੰਘ ਲਿਖਿਆ ਨਾਲ।
ਲਾਊਡ ਸਪੀਕਰ ਵਾਲਾ ਹੈ ਇਹ, ਸਪੀਕਰ ਵੀ ਹੈਗੇ ਆ।
ਹਾਂ, ਸਪੀਕਰ ਵਾਲੇ ਵੱਜਦੇ ਆ, ਸਪੀਕਰ ਲਾਉਂਦੇ ਹੁੰਦੇ ਸੀ ਪਹਿਲਾਂ ਪਹਿਲਾਂ ਇਹ।
ਹਾਂ, ਸਪੀਕਰ ਵੀ ਹੈਗੇ ਆ ਮੇਰੇ ਕੋਲ ਪਏ,
ਹਾਂ, ਸਪੀਕਰ ਵੀ ਬਾਈ ਇਹਨਾਂ ਕੋਲ ਸੀਡੀਆਂ ਵਗੈਰਾ, ਵੱਡੇ ਵੱਡੇ ਤਵੇ ਹੁੰਦੇ ਸੀ ਜਿਹੜੇ ਵੱਡੇ ਸਾਰੇ ਗੋਲ ਜਿਹੇ ਤਵੇ, ਵੱਡੇ ਸਾਰੇ ਕਾਰਡ ਹੁੰਦੇ ਜਿਹੜਾ ਤੋਂ ਵੀਹ ਵੀਹ ਪੱਚੀ ਸਾਲ ਪਹਿਲਾਂ ਹੁੰਦੇ ਸੀ ਵੱਡੇ ਤਵੇ 'ਚ ਫਿਲਮ ਫਿਲਮ ਆਪਾਂ ਦੇਖੇ ਆ, ਤੇ ਉਹ ਸਾਰੇ ਹੀ ਇਹਨਾਂ ਕੋਲੇ ਪਏ ਨੇ।
ਉਹ ਸਭ ਪਏ ਆ ਘਰ। ਆ ਤੈਨੂੰ ਦਿਖਾ ਦਿੰਦਾ,
ਜੇ ਕੋਈ ਵੇਚਦਾ ਵਾ ਜਾਂ ਕੋਈ ਖਰੀਦਣ ਵਾਲਾ ਵੀ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਆਹ ਚੱਲਦਾ ਜੀ ਉੱਤੇ।
ਫਰਕ ਪੈਦਾ ਕਰ ਲਓ Telephone number.
ਆਹ ਨੰਬਰ ਚੱਲਦਾ ਵਾ, ਜੇ ਕਿਸੇ ਨੇ ਤਵੇ ਵੇਚਣੇ ਆ ਜਾਂ ਕਿਸੇ ਨੇ ਖਰੀਦਣੇ ਵੀ ਆ ਨਾ, ਤਾਂ ਤੁਸੀਂ ਬਾਈ ਜੀ ਸੰਪਰਕ ਕਰ ਸਕਦੇ ਆ ਜੀ। ਕੋਠੀ ਦੇ ਉੱਪਰ ਵੀ ਲਿਖਿਆ ਹੋਇਆ ਜੀ, ਮਹਿੰਗਾ ਸਿੰਘ ਹਰਵੰਸ ਕੌਰ ਸਿੱਧੂ ਸਿੱਧੂ।
ਉਹ ਠੰਡੇ ਲਿਆ ਦੇ ਮੁੰਡਿਆਂ ਨੂੰ।
ਚਾਚੀ ਸੁੱਤੀ ਪਈ ਆ, ਚਾਚੀ ਨੂੰ ਨਾ ਉਠਾਉਣਾ ਹੋਣਾ, ਰਹਿਣ ਦੇ ਹੁਣ ਦਾਦੀ ਨੂੰ।
ਚੱਲ ਮੈਂ ਆਹ ਸਾਰਾ ਕੁਝ ਫਿੱਟ ਕਰਿਆ ਪਿਆ।
ਦਾਦੀ ਹਾਂ, ਸਾਰੇ ਕੁਝ ਰੱਖਿਆ ਪਿਆ, ਮੈਂ ਚਲਾਉਣ ਨੂੰ ਸਭ ਕੁਝ ਚੱਲਦਾ, ਚੱਲਣਗੇ ਵੀ, ਇਹ ਸਾਰਾ ਕੁਝ ਹੀ ਹੁੰਦਾ।
ਚੱਲਦੇ ਆ, ਸਭ ਚੱਲਦਾ।
ਹਾਂ,
ਆਹ ਦੇਖੋ ਫਿਰ
ਸਾਰਾ ਕੁਝ ਰੱਖਿਆ ਪਿਆ। ਦੇਖੋ ਅਸੀਂ ਇਹ ਪਹਿਲਾਂ ਵਾਲੇ ਸਾਰੇ, ਇਹ ਪਹਿਲਾਂ ਵਾਲੇ ਸਪੀਕਰ ਨੇ ਸਾਰੇ ਇਹ ਪਏ,
ਆਹ ਮਸ਼ੀਨ ਪਈ ਆ। ਆਹ ਤਾਂ ਪਏ ਆ।
ਸਾਰੇ ਆਹ ਸਾਰੇ ਤਵੇ ਪਏ। ਜੇ ਕਿਸੇ ਨੇ ਵੇਚਣੇ ਆ ਬਾਈ ਜਾਂ ਕਿਸੇ ਨੇ ਖਰੀਦਣੇ ਆ ਤਾਂ ਬਾਈ ਸੰਪਰਕ ਵੀ ਕਰ ਸਕਦੇ ਸੀ ਇਹਨਾਂ ਨਾਲ। ਬਾਹਲੇ ਵੱਡੇ ਹੁੰਦੇ ਸੀ ਇਹ
ਪੁਰਾਣੇ ਵੀ ਆ, ਪਹਿਲੇ ਲਾਖ ਵਾਲੇ ਵੀ ਆ।
ਪਹਿਲਾਂ ਵਾਲੇ ਵੀ। ਆਹ ਛੋਟੇ ਆ ਥੋੜ੍ਹੇ, ਆਹ ਇਹ ਤੋਂ ਵੱਡੇ ਆ, ਆਹ ਆਹ ਵੱਡੇ ਨੇ, ਆਹ ਬਹੁਤ ਵੱਡੇ ਵੱਡੇ ਨੇ।
ਆਹ ਮਸ਼ੀਨ ਇਹਦੇ ਵਾਲੇ
ਆਹ ਦੇਖੋ ਸਾਰੇ।
ਚੱਲਦੇ ਵੀ ਸਾਰਾ।
ਨਹੀਂ ਨਹੀਂ, ਚੱਲਦੇ ਰਹਿਣ ਦੋ ਬਸ, ਕੋਈ ਨਾ।
ਆਹ ਮਸ਼ੀਨ ਹੀ ਮੇਰੇ ਬੋੜੇ ਮੇਰੇ ਕੋਲ ਸੀ।
ਅੱਛਾ, ਐਂ ਚੱਲਦੇ ਆ ਚਾਬੀ ਜੀ ਨਾਲ ਹੈ।
ਹਾਂ, ਉਦੋਂ ਬੈਟਰੀਆਂ ਕਿੱਥੇ ਸੀ?
ਅੱਛਾ ਅੱਛਾ, ਐਂ ਚੱਲਦੇ ਆ ਘੁੰਮ ਕੇ ਜੇ। ਦੇਖ ਲਾ ਜੋ ਬਣਾਇਆ ਕੁਛ ਹੁੰਦਾ ਸੀ ਪਹਿਲਾਂ।
ਹਾਂ, ਇਹ ਆ ਸੂਈਆਂ ਚੱਕਣ ਵਾਲੇ ਬੈਠੇ ਨੇ ਮੇਰੇ ਕੋਲ।
ਦੇਖੋ, ਸੁਣ ਲਓ ਗਾਣਾ ਬਾਈ, ਸੁਣ ਲਓ, ਦੇਖੋ ਚੱਲਦੇ। ਕਿਆ ਬਾਤ ਹੈ ਬਾਈ।
ਸੂਈ ਸੂਈ ਪਤਾ ਨਹੀਂ।
ਅੱਛਾ, ਸੂਈ ਜੀ ਨਾਲ ਹੀ ਹੁੰਦਾ ਸਾਰਾ ਸਿਸਟਮ ਹੈ।
ਹਾਂ,
ਇਹ ਤੋਂ ਹੀ ਬਾਜ ਯਾਨੀ ਕਿ ਹੁੰਦੀ ਆ, ਕੁਆਲਿਟੀ ਨਿਕਲਦੀ ਆ ਜ਼ਿਆਦਾ, ਸਾਰਾ ਕੁਝ ਸਾਫ ਸੁਥਰੇ।
ਬਸ
ਦੇਖੋ ਬਾਜ ਬਾਜ ਬਾਹਲੀ ਜ਼ਿਆਦਾ ਆ ਬਾਈ। ਆਹ ਨਾਲ ਬਾਈ ਐਂਪ ਵਗੈਰਾ ਸਾਰਾ। ਆਹ ਆਹ ਪਹਿਲਾਂ ਵਾਲੀ ਮਸ਼ੀਨ ਆ ਜੀ।
ਇਹ ਮਗਰੋਂ ਲਈ ਇਹ ਵੀ ਚੱਲਦਾ, ਇਹ ਵੀ ਚੱਲਦੀ।
ਅੱਛਾ, ਇਹ ਇਹ ਮਗਰੋਂ ਲਈ ਆ। ਅੱਛਾ, ਇਹ ਇਹ ਹੁਣ ਵਾਲੀ ਆ ਜਾਣੀ। ਅੱਛਾ, ਇਹਦੇ ਵਿੱਚ ਵੀ ਤਵਾ ਪੈ ਕੇ ਚੱਲ ਪੈਂਦਾ ਇਹ।
ਹਾਂ, ਇਹ ਤੇ ਤਵਾ ਵੀ ਆਹ ਵੀ ਚੱਲਦਾ, ਸਾਰੇ ਚੱਲਦੇ।
ਇਹ 'ਚ ਸਾਰੇ ਤਵੇ ਚੱਲ ਪੈਂਦੇ ਇਹਦੇ ਉੱਤੇ ਵੀ ਰੱਖ ਕੇ।
ਹਾਂ, ਜਿਹੜਾ ਉਹ ਚਲੋ ਉਹ ਚਲੋ ਉਹ ਚਲੋ, ਵੱਡੇ ਚੱਲ, ਵੱਡੇ ਵੀ ਚੱਲਦੇ ਆ। ਆਹ ਆਹ ਵੱਡਾ ਵੀ ਚੱਲਦਾ।
ਓਕੇ, ਸਾਰੇ ਚੱਲਦੇ ਆ ਇਹਦੇ ਉੱਤੇ ਰੱਖ ਕੇ। ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਜੀ। ਪਹਿਲਾਂ ਤੇ ਐਂ ਰੱਖੇ ਹੋਏ ਆ, ਪਹਿਲਾਂ ਤੋਂ ਹੀ ਬਹੁਤ ਟਾਈਮ ਤੋਂ, ਜਾਣੀ ਕਿ ਇਹ ਜਾਣੀ ਕਿ ਪਹਿਲਾਂ ਵਾਲੇ ਸਾਰਾ ਚੱਲਦਾ ਕੰਮ।
ਇਹਦੇ ਵਿੱਚ ਸਪੀਕਰ ਆ, ਇਹਦੇ ਵਿੱਚ
ਇਹਦੇ ਵਿੱਚ ਹੀ ਸਪੀਕਰ ਫਿੱਟ, ਵਿੱਚ ਹੀ ਫਿਟਿੰਗ ਆ ਸਪੀਕਰ ਦੀ ਸਾਰੀ ਇਹ। ਬਾਈ ਆਹ ਤਾਂ ਚੀਜ਼ਾਂ ਕਿਸੇ ਨੇ ਦੇਖੀਆਂ ਨਹੀਂ ਹੈਗੀਆਂ, ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਆਹ ਚੀਜ਼ਾਂ ਦਾ, ਆਹ ਚੀਜ਼ਾਂ ਦਾ ਤਾਂ।
ਆ ਆ ਪਿਆ ਰਿਹਾ ਦੂਜੇ।
ਅੱਛਾ, ਇਹਦੇ ਵਿੱਚ ਹੀ ਆ ਇਹਦੇ ਸਾਰਾ, ਇਹਦੀ ਸੀਡੀ ਵੀ ਵਿੱਚ ਹੀ ਪੈਂਦੀ ਇਹਦੇ ਹੈਂ।
ਹਾਂ, ਪਲੱਗ ਲਾਵਾਂਗੇ ਚੱਲ।
ਅੱਛਾ, ਇਹਦੇ ਅੱਛਾ ਵਿੱਚ ਹੀ ਜਿਹੜੇ ਸਪੀਕਰ ਆ, ਵਿੱਚ ਹੀ ਇਹਦੇ ਉਹ ਆ, ਸਾਰਾ ਕੁਝ ਵਿੱਚ ਹੀ ਆ ਇਹਦੇ। ਠੀਕ ਆ। ਇਹਦਾ ਸਾਂਭ ਕੇ ਰੱਖਣ ਦੀਆਂ ਚੀਜ਼ਾਂ ਨੇ ਮਿੱਟੀ ਮੁੱਟੀ ਤੋਂ, ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਮੁੜ ਕੇ ਰਿਪੇਅਰ ਰਿਪੂਰ ਦਾ ਥੋੜ੍ਹਾ ਜਿਹਾ ਚੱਕਰ ਪੈ ਸਕਦਾ ਨਾ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ਾਂ ਛੇਤੀ ਰਿਪੇਅਰ ਨਹੀਂ ਕਰਦੇ ਨਾ ਹੁਣ ਵਾਲੇ, ਕਿਉਂਕਿ ਟੈਕਨੋਲੋਜੀ ਦਾ ਫਰਕ ਪੈ ਗਿਆ ਕਰਕੇ।
ਆ ਆਹ ਮਸ਼ੀਨ ਹੁਣ ਥੱਲੇ ਟੁੱਟ ਜੀ ਜਾਏ, ਚਾਬੀ ਦੇਵਾਂਗੇ, ਕੋਈ ਬੰਦਾ ਨਹੀਂ।
ਹਾਂ, ਉਹੀ ਤਾਂ ਹੈਗਾ ਵੀ ਹੁਣ ਟੈਕਨੋਲੋਜੀ ਦਾ ਫਰਕ ਪੈ ਗਿਆ ਨਾ, ਚੀਜ਼ਾਂ ਦਾ ਫਰਕ ਪੈ ਜਾਂਦਾ ਇਹ ਚੀਜ਼ਾਂ।
ਨਹੀਂ ਹੈ ਕਿ ਬਹੁਤ ਮਸ਼ੀਨ
ਥੋੜ੍ਹਾ ਰਿਪੇਅਰ ਰਿਪੂਰ ਤੋਂ ਥੋੜ੍ਹਾ ਫਰਕ ਪੈ ਜਾਂਦਾ ਜੀ, ਰਿਪੇਅਰ ਰਿਪੂਰ ਥੋੜ੍ਹੀ ਔਖੀ ਹੋ ਜਾਂਦੀ ਆ, ਕਿਉਂਕਿ ਹੁਣ ਵਾਲੇ ਬੰਦਿਆਂ ਨੂੰ ਨਹੀਂ ਪਤਾ ਇਹ ਚੀਜ਼ਾਂ ਦਾ, ਤਾਂ ਹੀ ਮੈਂ ਥੋੜ੍ਹੀ ਸਾਂਭ ਕੇ ਰੱਖਣੀਆਂ ਪੈਂਦੀਆਂ ਚੀਜ਼ਾਂ।
ਆਹ ਇਹਦੇ ਵਿੱਚ ਪਈਆਂ ਆਹ ਆਹ ਪਈ।
ਸਾਰੇ ਸਾਂਭ ਕੇ ਰੱਖੇ ਪਏ ਆ ਸਾਰੇ।
ਲਿਆਂਦੀਆਂ ਨੇ ਬਾਹਰੋਂ ਲਿਆਂਦੀਆਂ।
ਠੀਕ ਆ, ਠੀਕ ਆ ਜੀ।
ਮਸ਼ੀਨਾਂ ਸਭ ਲਿਆ ਕੇ।
ਵੀ ਇਹ ਚੀਜ਼ਾਂ ਸਾਰੀਆਂ ਸਾਂਭ ਕੇ ਰੱਖਣ ਵਾਲੀਆਂ ਨੇ। ਬਾਕੀ ਤੁਹਾਨੂੰ ਟਰੈਕਟਰ ਟਰਾਲੀ ਤੁਹਾਨੂੰ ਦਿਖਾਈ ਆ ਵੀ ਕੈਨੇਡਾ ਲੈ ਕੇ ਜਾਣੀ ਆ, ਪੱਚੀ ਕੁ ਹਜ਼ਾਰ ਡਾਲਰ ਯਾਨੀ ਕਿ ਵੀ ਲੱਗੂਗਾ ਤਕਰੀਬਨ ਤਕਰੀਬਨ ਖਰਚਾ ਆਊਗਾ ਡੰਪ ਦਾ, ਯਾਨੀ ਕਿ ਟਰਾਲੇ ਦਾ ਇੱਕ ਤਾਂ ਉਹਦੇ ਵਿੱਚ ਜਿੰਨਾ ਮਰਜ਼ੀ ਸਮਾਨ ਤੁਸੀਂ ਲੈ ਜਾਓ, ਟਰੈਕਟਰ ਉੱਪਰ ਟਰੈਕਟਰ ਲੈ ਕੇ ਜਾਣਾ ਜੀ ਇਹਨਾਂ ਨੇ ਕੈਨੇਡਾ ਨੂੰ ਆਪ। ਬਾਕੀ ਤੁਸੀਂ ਦੇਖ ਲਿਆ ਸਪੀਕਰ ਵਗੈਰਾ ਸਾਰੇ ਵੀ ਇਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵਾਲੇ ਚੱਲਦੇ ਹੁੰਦੇ ਸੀ ਸਾਰੇ ਇਹ।